ਯੋਗੁਰੂ ਹਰਿ ਨਾਮ ਪੈ ਪਗੜਵਾਲਾ ਮਹਾਰਾਜ ਕੀ ਜੈ ਹੈ ਸ੍ਰੀ ਸ੍ਰੀ ਇੱਕ ਤੋਂ ਅੱਠ ਸਤਿਗੁਰਾਂ ਪਹਾਂਵ ਮਹਾਰਾਜ ਕੀ ਜੈ ਹੈ ਸੋ ਅੱਜ ਜੋ ਸੰਤ ਮਹਾਂਪੁਰਖਾਂ ਦੀ ਇੱਕ ਵਿਸ਼ੇਸ਼ ਮਿਲਣ ਜਿਹੜੀ ਹੈਗੀ ਆ ਉਹ 13 ਬਾਬਾ ਹੁੰਦਾਨ ਜੇ ਸ੍ਰੀਆ ਜੀ ਦਾ ਨਾਮ ਜਾਣਾ ਜਾਣਾ ਸ਼੍ਰੀ ਸੰਤ ਪਾਪਾ ਸੇਵਕ ਨਾ ਜੀ ਔਰ ਸੰਤ ਪਾਪਾ ਮਨਦੀਨਾ ਜੀ ਸੰਤ ਪਾਪਾ ਗਰਧਾਰਾ ਜੀ ਸੰਤ ਪਾਪਾ ਪ੍ਰਗਨਾ ਜੀ ਸੰਤ ਪਾਪਾ ਬਾਦਨਾ ਜੀ ਸਾਰੇ ਦੀ ਜਿਹੜੀ ਸਾਂਝੇ ਤੌਰ ਤੇ ਮੀਟਿੰਗ ਹੋਈ ਆ ਇਹ ਮੀਟਿੰਗ ਜਿਹੜੀ ਹੈਗੀ ਆ ਉਹ ਪੀਰਤ ਨੂੰ ਚਲਾਉਣ ਵਾਸਤੇ ਇੱਕ ਕਮੇਟੀ ਨੂੰ ਜਿਹੜਾ ਬਣਾਇਆ ਜਾਵੇਗਾ ਜੋ ਸੰਤ ਮਹਾਂਪੁਰਸ਼ਾਂ ਦੀ ਕਮੇਟੀ ਹੋਵੇ ਜੋ ਸਮਾਜ ਤੋਂ ਉੱਪਰ ਹੋਏਗੀ ਕਮੇਟੀ ਜੋ ਵੀ ਸੰਤ ਮਹਾਂਪੁਰਸ਼ ਇਸ ਤਰ੍ਹਾਂ ਕਹਿੰਗੇ ਉਹ ਸਾਰੇ ਮਾਰਗਵਾਜ਼ ਦੇ ਜੋ ਲਾਗੂ ਕਰੇਗੇ ਉਹ ਇਹ ਅੱਜ ਇਸ ਮੀਟਿੰਗ ਦੇ ਵਿੱਚ ਜਿਹੜਾ ਮਤ ਆਇਆ ਗਿਆ ਉਹ ਅਸੀਂ ਸਾਰੇ ਸਮਾਜ ਨੂੰ ਬੇਨਤੀ ਕਰਦੇ ਆ ਕਿ ਭਾਈ ਜਿਹੜਾ ਸੰਤ ਸਮਾਜ ਹੈ ਸਾਡਾ ਉਹ ਵਾਪਸ ਆਖੜੀ ਹੈਗਾ ਕਾਲਾ ਸੰਤੂਮਾ ਜਿਹੜਾ ਬਖਾਵਾ ਔਰ ਅਭੀ ਸਾਰੇ ਤੁਮਾਈਲੇ ਬਖਿਆ ਰਹੇ ਸਤਿਮਾਹ ਉੱਚਾ ਦੇ ਦੇਸ਼ਾਂ ਦੇ ਦੇਸ਼ਾਂ ਅਨੁਸਾਰ ਰਹ ਕੇ ਜਿਹੜੀ ਸਮਾਜੀ ਸੇਵਾ ਕਰਨੀਆਂ ਤੋਂ ਅੱਜ ਵੀ ਜਿਹੜੀ ਇਹ ਪਹਿਲੀ ਮਿਲ ਗਿਆ ਔਰ ਗਾੜੀ ਜਿੰਦਾ ਜਿੰਦਾ ਸੰਤਮਾਹ ਪੁਰਸ਼ ਹੋਰ ਜੋੜਦੇ ਜਾਣਗੇ ਇੱਕ ਵਿਸ਼ਾਲ ਕਮੇਟੀ ਦਾ ਜਿਹੜਾ ਉਹਨਾਂ ਨੂੰ ਮਾਰ ਦਿੱਤਾ ਜਾਵੇਗਾ ਬਹੁਤ ਬਹੁਤ ਧੰਨਵਾਦ ਜੋ ਬੋਲੇ ਸਮਰਪਤ ਹੈ ਔਰ ਅਦਵਾਨਿਕ ਮਹਾਰਾਜ ਜੀ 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 ਸਤਿਗੁਰ ਜਾਨਾ ਪੁਰਾਤਰੀ ਸਤਿ ਸੰਤਮਾਹ ਉੱਚਾ ਜੀ ਮਹਾਰਾਜ ਜੀ ਜੋ ਬੋਲੇ ਤੋ ਨਰਪਾ ਹੈ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਸ਼੍ਰੀ ਸ਼੍ਰੀ ਅਕਾਲ ਸਤਿਗੁਰੂ ਗੁਰੂ ਗਿਆਨਾ ਜੀ ਮਹਾਰਾਜ ਜੀ ਕੀ ਜੈ ਕਾਰ ਦੀ ਜੈ ਜੀ ਇਹ ਇਸ ਤੇ ਮਾਰ 12 ਬੈਠੇ ਆਵੜੇ